ਮੇਰੇ ਸਾਰੇ ਹੀ ਯੂਟਿਊਬ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼ਖਸੀਅਤ ਨੂੰ ਮੈਂ ਤੁਹਾਡੇ ਨਾਲ ਮਿਲਾ ਰਿਹਾ, ਰੂਬਰੂ ਕਰਾ ਰਿਹਾ, ਉਹ ਹਨ ਸਰਦਾਰ ਦਲਵਿੰਦਰ ਸਿੰਘ ਸੰਘਾ ਜੀ, ਜਿਹੜੇ ਕਿ ਇੱਥੇ ਇੰਗਲੈਂਡ ਤੋਂ ਇੱਕ ਚੰਗੇ ਗੀਤਕਾਰ ਨੇ। ਇਹਨਾਂ ਦੇ ਕਾਫੀ ਗੀਤ ਜਿਹੜੇ ਆ ਉਹ ਰਿਕਾਰਡ ਹੋ ਚੁੱਕੇ ਆ। ਅੱਜ ਉਹਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾ ਰਿਹਾ ਤੇ ਉਹਨਾਂ ਆਪਣੇ ਜ਼ਬਾਨੀ ਆਪਣੇ ਬਚਪਨ ਬਾਰੇ, ਗੀਤਾਂ ਬਾਰੇ ਜਾਂ ਜਿਨ੍ਹਾਂ ਜਿਨ੍ਹਾਂ ਸਿੰਗਰਾਂ ਨੇ, ਗਵੱਈਆਂ ਨੇ ਮਸ਼ਹੂਰ ਉਹਨਾਂ ਦੇ ਗੀਤ ਗਾਏ ਆ, ਉਹਨਾਂ ਦਾ ਆਪਾਂ ਇਹਨਾਂ ਨੂੰ ਪੁੱਛਾਂਗੇ ਤੇ ਇਹ ਆਪਣੇ ਦੱਸਣਗੇ। ਤੇ ਆਓ ਆਓ ਭਗਤ ਕਰਦੇ ਹਾਂ ਸਰਦਾਰ ਦਲਵਿੰਦਰ ਸਿੰਘ ਸੰਘਾ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਤੁਹਾਡੇ ਯੂਟਿਊਬ ਚੈਨਲ ਦੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਹੜੇ ਮੇਰੇ ਕੋਲ ਚੱਲ ਕੇ ਆਏ, ਤੇ ਤੁਹਾਡੀ ਸਾਰੀ ਟੀਮ ਨੂੰ welcome ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਦਲਵਿੰਦਰ ਸਿੰਘ ਜੀ, ਮੈਂ ਪਹਿਲਾਂ ਤੁਹਾਡੇ ਵੀ ਬਚਪਨ ਬਾਰੇ ਜਾਣਨਾ ਚਾਹੂੰਗਾ। ਹੁਣ ਐਸ ਵੇਲੇ ਤਾਂ ਤੁਸੀਂ ਇੰਗਲੈਂਡ ਦੇ ਵਿੱਚ ਰਹਿੰਦੇ ਹੀ ਹੋ, ਤੁਹਾਡਾ ਜਨਮ ਸਥਾਨ ਤਾਂ ਤੁਹਾਡਾ ਜਿਹੜੀ ਬੈਕਗਰਾਉਂਡ ਆ ਉਹ ਕੀ ਹੈ?
ਮੇਰਾ ਪਿੰਡ ਜੀ ਡਿਸਟ੍ਰਿਕਟ ਕਪੂਰਥਲੇ 'ਚ ਕਾਲਾ ਸੰਘਿਆ।
ਹਾਂਜੀ।
ਤੇ ਉਹੀ ਉੱਥੇ ਹੀ ਰਹੇ ਆ, ਪਰ 13, 14 ਕੁ ਸਾਲ ਦਾ ਮੈਂ ਬਾਹਰ ਆਇਆ।
ਕਿਹੜੇ ਸੰਨ 'ਚ ਆਏ ਸੀ?
83 'ਚ ਆਏ ਸੀ।
ਹਾਂਜੀ, ਇਹਦਾ ਮਤਲਬ ਤੁਹਾਡਾ ਜਨਮ ਜਿਹੜਾ 1970, 69 ਦਾ।
69 ਦਾ ਜੀ।
69 ਦਾ ਬਰਥ ਹੈ। ਤੇ ਇਹ ਜਿਹੜੇ ਤੁਸੀਂ ਗੀਤ ਲਿਖੇ ਆ, ਕਦੋਂ ਤੋਂ ਤੁਹਾਨੂੰ ਸ਼ੌਕ ਜਾਗਿਆ ਇਹ?
ਇਹ ਗੀਤ ਲਿਖਣੇ ਸ਼ੁਰੂ ਕੀਤੇ ਮੈਂ ਜੀ ਅਬਾਊਟ 86 ਦੇ ਵਿੱਚ।
86 ਦੇ ਵਿੱਚ।
ਹਾਂਜੀ।
ਤੇ ਤੁਹਾਨੂੰ ਕਿਹੜੇ ਗੀਤਕਾਰ ਨੇ ਪ੍ਰਭਾਵਿਤ ਕੀਤਾ ਕਿ ਤੁਸੀਂ ਇਹ, ਯਾਨੀ ਕਿ ਵੀ ਕੋਈ ਆਈਡੀਅਲ ਹੁੰਦਾ ਹੈ, ਹਰੇਕ ਗੀਤਕਾਰ ਦਾ ਕੋਈ ਅੱਗੇ ਹੁੰਦਾ ਹੈ, ਉਹਨੂੰ ਦੇਖ ਕੇ ਫਿਰ ਤੁਹਾਨੂੰ ਇਹ ਸ਼ੌਕ ਜਾਗਦਾ ਜਾਂ ਲਿਖਣ ਦਾ, ਇਹ ਕਿਹੜਾ ਗੀਤਕਾਰ ਸੀ ਤੁਹਾਡਾ ਜਿਹੜਾ ਉਸ ਵੇਲੇ ਆਈਡੀਅਲ ਸੀ?
ਵੈਸੇ ਮੈਂ ਸਾਰਿਆਂ ਨੂੰ ਸੁਣਿਆ, ਜਿੱਦਾਂ ਬਾਬੂ ਸਿੰਘ ਮਾਨ ਦੇ ਗਾਣੇ ਮੈਨੂੰ ਵਧੀਆ ਲੱਗਦੇ ਸੀ। ਹਾਂ। ਦੇਵ ਥਰੀਕਿਆਂ ਵਾਲੇ ਦੇ, ਚੰਨ ਗੁਰਾਇਆਂ ਵਾਲੇ ਦੇ, ਮੈਂ ਵੈਸੇ ਸਾਰਿਆਂ ਨੂੰ ਲਾਈਕ ਕਰਦਾ ਸੀ।
ਹਾਂਜੀ।
ਸਾਰਿਆਂ ਦੇ ਜਿਹਦਾ ਚੰਗਾ ਗੀਤ ਹੁੰਦਾ ਹੈਗਾ, ਉਹੀ ਸੁਣ ਲਈਦਾ। ਉਦੋਂ ਡਿਊਟ ਜ਼ਿਆਦਾ ਚੱਲਦੇ ਸੀ।
ਹਾਂ ਹਾਂ।
ਮੈਂ ਇਹਨਾਂ ਸਾਰਿਆਂ ਤੋਂ ਪ੍ਰਭਾਵਿਤ ਹੀ ਹੋ ਕੇ ਲਿਖਣ ਲੱਗਿਆ ਸੀ।
ਹਾਂਜੀ। ਤੇ ਤੁਹਾਡਾ ਜਿਹੜਾ ਅੱਜ ਤੱਕ ਕਿੰਨੇ ਗੀਤ ਤੁਸੀਂ ਲਿਖੇ ਆ?
ਮੇਰੇ 74 ਗੀਤ ਰਿਕਾਰਡ ਹੋ ਗਏ ਜੀ ਅੱਜ ਤੱਕ।
ਹਾਂ, ਲਿਖੇ ਤਾਂ ਤੁਹਾਡੀ ਸੈਂਕੜੇ।
ਲਿਖੇ ਤਾਂ ਬਹੁਤ ਹੋਣੇ, ਗਿਣਤੀ ਨਹੀਂ ਹੋਣੀ।
ਤੇ ਉਹ ਜਿਹੜੇ 74, ਸੰਘਾ ਸਾਹਿਬ, ਜਿਹੜੇ ਗੀਤ ਤੁਸੀਂ ਲਿਖੇ ਆ, ਕਿਹੜੇ ਕਿਹੜੇ ਮਸ਼ਹੂਰ ਗਵੱਈਆਂ ਨੇ ਗਾਏ ਨੇ ਜ਼ਿਆਦਾ?
ਇਹ ਸਭ ਤੋਂ ਪਹਿਲਾਂ ਸਹੋਤਾ ਗਰੁੱਪ ਬੌਲਾ ਹੰਟਰ ਨੇ ਗਾਏ।
ਹਾਂਜੀ।
ਫਿਰ ਜੱਸੀ ਸਿੱਧੂ ਨੇ ਗਾਏ।
ਹਾਂਜੀ।
ਫਿਰ ਆਪਣੇ ਪ੍ਰੇਮੀ ਗਰੁੱਪ ਇੱਕ ਹੁੰਦਾ ਸੀ।
ਹਾਂਜੀ।
ਮਿਸ ਪੂਜਾ, ਅੰਗਰੇਜ਼ ਅਲੀ, ਫਿਰੋਜ਼ ਖਾਨ।
ਅੱਛਾ, ਮਿਸ ਪੂਜਾ ਨੇ ਵੀ ਤੁਹਾਡਾ ਗਾਣਾ ਗਾਇਆ?
ਪੂਜਾ ਨੇ ਇੱਕ ਗੀਤ ਗਾਇਆ ਸੀ, ਮੁਕਾਬਲਾ।
ਅੱਛਾ, ਉਹ ਤੁਹਾਡਾ ਲਿਖਿਆ ਹੋਇਆ?
ਹਾਂਜੀ।
ਇੱਕ ਲਾਈਨ ਉਹਦੀ ਕੋਈ ਵੀ?
ਹਾਂਜੀ। ਕੋਲੋਂ ਲੰਘਦੇ ਰਹੇ ਤੇ ਸਾਰੇ ਸੰਗਦੇ ਰਹੇ, ਇੱਕੋ ਵਾਰੀ ਪਿੜ ਵਿੱਚ ਵੜ ਗਿਆ ਮਾਰ ਕੇ ਮਰੋੜਾ ਲੱਕ ਦਾ, ਮੁੰਡੇ ਕੁੜੀਆਂ ਦਾ ਹੋ ਗਿਆ ਮੁਕਾਬਲਾ, ਦੇਖੋ ਅੱਜ ਕੌਣ ਥੱਕਦਾ।
ਅੱਛਾ, ਇਹ ਯਾਨੀ ਕਿ ਕਾਫੀ ਮਸ਼ਹੂਰ ਗੀਤ ਹੋਇਆ ਸੀ, ਮੈਂ ਖੁਦ ਵੀ ਇਹ ਸੁਣਿਆ।
ਹਾਂਜੀ।
ਤੇ ਆਉਣ ਵਾਲੇ ਜਿਹੜੇ ਤੁਹਾਡੇ ਗੀਤ ਨੇ, ਜਿਹੜੇ ਰਿਕਾਰਡ ਹੈ ਵੀ ਉਹ ਕਿੰਨੇ ਕੁ ਹੋ ਰਹੇ ਨੇ?
ਉਹ ਦੋ ਤਿੰਨ ਗੀਤ ਆਪਣੇ ਰੈਡੀ ਹੋਏ ਪਏ ਆ ਸਰਜੀਤ ਦੇ ਸੋਤਾ ਗਰੁੱਪ ਵਾਲੇ ਦੇ।
ਹਾਂਜੀ।
ਕਹਿੰਦਾ ਵੀ ਜਲਦੀ ਮੂਵੀ ਬਾਕਸ ਕੱਢ ਰਹੇ ਆ।
ਹਾਂਜੀ, ਵੀ ਉਹ
ਹਾਂਜੀ, ਜਲਦੀ ਆ ਰਹੇ ਆ ਜੀ, ਤਿੰਨ ਗੀਤ ਰੈਡੀ ਪਏ ਆ।
ਹਾਂਜੀ, ਤੇ ਆਖਰ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗਾ ਕਿ ਜਿਹੜਾ ਹੈ ਕਦੋਂ ਤੱਕ ਤੁਸੀਂ ਇਸ ਪਰੜੀ ਤੇ ਚੱਲੋਗੇ, ਵੀ ਕਦੋਂ ਤੱਕ ਹੀ ਤੁਸੀਂ ਲਿਖਦੇ ਰਹੋਗੇ?
ਇਹ ਤਾਂ ਜੀ ਪਰਮਾਤਮਾ ਹੀ ਆ ਜਦ ਤੱਕ ਲਿਖਾਊਗਾ। ਆਪਾਂ ਤਾਂ ਸਾਰੀ ਜ਼ਿੰਦਗੀ ਸੋਚਿਆ ਤੇ ਇਹੀ ਆ ਵੀ
ਵੀ ਇੱਧਰੋਂ ਰਿਟਾਇਰਮੈਂਟ ਨਹੀਂ ਤੁਸੀਂ ਲੈਣੀ, ਕਿਉਂਕਿ ਮੈਂ ਤਾਂ ਉਹ ਜਾਣ ਕੇ ਪੁੱਛਿਆ ਇਹ।
ਹਾਂਜੀ।
ਪਤਾ ਹੈ ਵੀ ਜਿਹੜਾ ਹੁਣ ਰਾਈਟਰ ਹੁੰਦਾ ਹੈ, ਉਹ ਤਾਂ ਆਖਰੀ ਸਾਹ ਤੱਕ ਵੀ ਉਹਦਾ ਲਿਖਣ ਦੀ ਹੁੰਦੀ ਹੈ ਵੀ ਮੈਂ ਕੁਛ ਨਾ ਕੁਛ ਲਿਖ ਕੇ ਜਾਵਾਂ, ਕਿਉਂਕਿ ਉਹ ਕਿਸੇ ਨੇ ਸਿਆਣੇ ਨੇ ਕਿਹਾ ਕਿ ਲਿਖੋ ਉਹ ਜਿਹੜਾ ਸਾਰੇ ਪੜ੍ਹ ਸਕਣ, ਕਿਉਂਕਿ ਜਿਹੜੀ ਸਾਡੀ ਜ਼ਿੰਦਗੀ ਹੈ, ਇਹ ਰੇਤ ਦੀਆਂ ਪੈੜਾਂ ਹੈ, ਤੇ ਤੁਹਾਨੂੰ ਓਨਾ ਚਿਰ ਹੀ ਲੋਕ ਯਾਦ ਕਰਨਗੇ ਜੇ ਤੁਸੀਂ ਚੰਗਾ ਲਿਖੋਗੇ। ਵੇਖ ਲਓ ਵੀ ਪੁਰਾਣੇ ਜਿਹੜੇ ਲੇਖ ਸੀ, ਅੱਜ ਆਪਣੇ ਯਮਲਾ ਜੱਟ ਜੀ ਨੂੰ ਉਹ ਆਪ ਹੀ ਲਿਖਦੇ ਸੀ, ਆਪ ਹੀ ਗਾਉਂਦੇ ਸੀ, ਅੱਜ ਵੀ ਦੁਨੀਆ ਯਾਦ ਕਰਦੀ ਹੈ, ਮਾਣਕ ਸਾਹਿਬ ਨੂੰ ਯਾਦ ਕਰਦੀ ਹੈ, ਇਵੇਂ ਦੇਵ ਥਰੀਕਿਆਂ ਵਾਲਿਆਂ ਨੂੰ ਯਾਦ ਕਰਦੀ ਹੈ। ਮੇਰੇ ਭਾਵ ਵੀ ਜਿਹੜੇ ਗੀਤ ਲਿਖਣ ਵਾਲੇ ਵੀ ਹੈ ਤੇ ਜਿਹੜੇ ਗਾਉਣ ਵਾਲੇ ਵੀ, ਉਹ ਸਦਾ ਬਹਾਰ ਹੁੰਦੇ, ਸਦਾ ਹੀ ਉਹ ਜਿਉਂਦੇ ਰਹਿੰਦੇ ਨੇ। ਤੇ ਆਖਰ ਦੇ ਵਿੱਚ ਮੈਂ ਤੁਹਾਨੂੰ ਇਹ ਕਹੂੰਗਾ ਵੀ ਤੁਸੀਂ ਸਾਡੇ ਜਿਹੜੇ ਦਰਸ਼ਕ ਹੈ YouTube ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ, ਸਾਰੇ ਇਸੇ ਤਰ੍ਹਾਂ ਜਿੱਦਾਂ ਅੱਗੇ ਪਿਆਰ ਕਰਦੇ ਆ, ਪਿਆਰ ਕਰਦੇ ਰਹਿਣ।
ਹਾਂਜੀ।
ਤੇ ਬਸ ਆਪਾਂ ਕੋਸ਼ਿਸ਼ ਕਰਾਂਗੇ ਜੀ ਚੰਗਾ ਲਿਖਦੇ ਰਹੀਏ।
ਹਾਂਜੀ।
ਤੁਹਾਡੀ ਸਾਰੀ ਟੀਮ ਇੱਦਾਂ ਹੀ ਸਾਡੇ ਕੋਲ
ਹਾਂਜੀ, ਤੇ ਪੰਜਾਬੀ ਬੋਲੀ ਨਾਲ ਜੁੜੇ ਰਹੋ, ਆਪਣੇ ਸਾਹਿਤ ਨਾਲ ਜੁੜੇ ਰਹੋ।
ਹਾਂਜੀ, ਕੋਸ਼ਿਸ਼ ਤਾਂ ਇਹੀ ਹੈ ਜੀ, ਪਰਮਾਤਮਾ ਜੋੜ ਕੇ ਰੱਖਣ ਵਾਲਾ ਜੀ ਸਾਰਿਆਂ ਨੂੰ।
ਹਾਂਜੀ। ਤੇ ਬਹੁਤ ਬਹੁਤ ਤੁਹਾਡਾ ਜਿਹੜਾ ਹੈਗਾ ਧੰਨਵਾਦ ਆ ਮੇਰੇ ਵੱਲੋਂ, ਤੇ ਪ੍ਰਮਾਤਮਾ ਤੁਹਾਨੂੰ ਹੋਰ ਵੀ ਯਾਨੀ ਕਿ ਵੀ ਜਿਹੜੇ ਤੁਹਾਡੇ ਗੀਤ ਹੈ ਉਹ ਜ਼ਿਆਦਾ ਰਿਕਾਰਡ ਹੋਣ ਤੇ ਉਹ ਸਦਾ ਗੂੰਜਦੇ ਰਹਿਣ, ਮੇਰੀ ਇਹੋ ਹੀ ਖੁਆਇਸ਼ ਹੈ। ਤੇ ਆਖਰ ਤੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।